ਹਾਂਜੀ, ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਅਸੀਂ ਅੱਜ ਬੜੇ ਸੁਭਾਗੇ ਹਾਂ ਕਿ ਬਿਲਗਾ ਦੇ ਵਿੱਚ ਇਸ ਵੇਲੇ ਅ, ਅਰਥ ਸ਼ਾਸਤਰੀ ਸਰਦਾਰਾ ਸਿੰਘ ਜੌਹਲ ਅ, ਉੱਘੇ ਖੇਤੀਬਾੜੀ ਨਾਲ ਸੰਬੰਧਿਤ ਤੇ ਸਾਡੇ ਅੱਜ ਨਗਰ ਵਿੱਚ ਆਏ ਆ। ਤੇ ਬਹੁਤ ਸਮਾਂ ਪਹਿਲਾਂ ਉੱਨੀ ਸੌ ਤਰਵੰਜਾ ਦੀ ਅ, ਗੱਲ ਹੈ ਕਿ ਬਿਲਗੇ ਦੇ ਚੌਧਰੀ ਸੰਤਾ ਸਿੰਘ ਸੀਨੀਅਰ ਸੈਕੰਡਰੀ ਸਕੂਲ ਦੇ ਨਾਂ ਨਾਲ ਜਾਣਿਆ ਜਾਂਦਾ ਸਕੂਲ, ਜਿਹਦਾ ਉਸ ਵੇਲੇ ਨਾਂ ਸੀ ਨੈਸ਼ਨਲ ਹਾਇਰ ਸੈਕੰਡਰੀ ਸਕੂਲ ਬਿਲਗਾ, ਤੇ ਉੱਥੇ ਇਹਨਾਂ ਨੇ ਅ, ਜਿਹੜੀਆਂ ਆਪਣੀਆਂ ਸੇਵਾਵਾਂ ਦਿੱਤੀਆਂ ਤੇ ਅੱਜ ਇਹ ਬਿਲਗੇ ਆਏ ਆ ਤਾਂ ਅਸੀਂ ਲਾਹਾ ਲਾਂਗੇ ਅ, ਡਾਕਟਰ ਜਗਜੀਤ ਸਿੰਘ ਸੰਘੇੜਾ ਤੇ ਅਸੀਂ ਇਸ ਵੇਲੇ ਗ੍ਰਹਿ ਵਿਖੇ ਬੈਠੇ ਹਾਂ ਜੀ। ਜੌਹਲ ਸਾਹਿਬ, ਤੁਹਾਡਾ BilgaNews Online ਤੇ ਬਹੁਤ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਜੀ। ਅਹ ਜੋ ਵੀ ਦੇਖ ਰਹੇ ਉਹਨਾਂ ਨੂੰ ਮੇਰੀ ਸਤਿ ਸ੍ਰੀ ਅਕਾਲ, ਨਮਸਕਾਰ।
ਤੇ ਜੌਹਲ ਸਾਹਿਬ, ਇਹ ਸਾਨੂੰ ਬਹੁਤ ਅ, ਜਦੋਂ ਪਤਾ ਲੱਗਾ ਖੁਸ਼ੀ ਹੋਈ ਵੀ ਤੁਸੀਂ ਸਾਡੇ ਇਸ ਪਿੱਤਰੀ ਸਕੂਲ ਦੇ ਵਿੱਚ ਟੀਚਰ ਰਹੇ ਆ। ਤੇ ਮੇਰੇ ਸਰੋਤਿਆਂ ਨੂੰ ਦੱਸਿਓ ਉਸ ਵੇਲੇ ਅ, ਤੁਸੀਂ ਕਿਵੇਂ ਸਬੱਬ ਬਣਿਆ ਬਿਲਗੇ ਵਿੱਚ ਪੜ੍ਹਾਉਣ ਦਾ?
ਤੇ ਗੱਲ ਇਹ ਆ, ਉਹਨਾਂ ਦਿਨਾਂ ਵਿੱਚ ਵੀ ਜਿੱਦਾਂ ਅੱਜ ਕੱਲ੍ਹ ਨੌਕਰੀਆਂ ਨਹੀਂ ਮਿਲਦੀਆਂ।
ਜੀ।
ਮੈਂ ਬੀਐਸਸੀ ਐਗਰੀਕਲਚਰ ਕੀਤੀ ਸੀ ਤੇ ਨੂਰ ਮਹਿਲ ਤੋਂ ਮੈਂ ਮੈਟ੍ਰਿਕ ਕੀਤੀ ਸੀ।
ਜੀ। ਅੱਛਾ ਜੀ।
ਤੇ ਮੈਂ ਟੌਪਰ ਸੀਗਾ।
ਜੀ।
ਤੇ ਮੈਨੂੰ ਪਹਿਲਾਂ ਜਿਹੜੀ ਨੂਰ ਮਹਿਲ ਦੇ ਵਿੱਚ ਮੈਨੂੰ ਕਿਤੋਂ ਨੌਕਰੀ ਨਹੀਂ ਮਿਲਦੀ ਤਾਂ ਮੈਂ ਚੂਹੇ ਕੇ ਰਹਿੰਦੇ ਹੁੰਦੇ ਸੀ।
ਜੀ।
ਫਿਰ ਮੈਨੂੰ ਉਹ ਨੌਕਰੀ ਮਿਲ ਗਈ ਨੱਬੇ ਰੁਪਏ ਦੀ।
ਜੀ।
ਤੇ ਮੈਂ ਥੋੜ੍ਹਾ ਜਿਹਾ ਕੰਮ ਕੀਤਾ।
ਜੀ।
ਫਿਰ ਮੈਨੂੰ ਪੈਪਸੂ 'ਚ ਸਤੰਬਰ ਅਕਤੂਬਰ ਵਿੱਚ ਜਾ ਕੇ ਅਹ, ਪੈਪਸੂ ਵਿੱਚ ਸਰਵਿਸ ਮਿਲ ਗਈ, ਪਲਾਂਟ ਪ੍ਰੋਟੈਕਸ਼ਨ ਇੰਸਪੈਕਟਰ ਦੀ।
ਜੀ। ਠੀਕ ਹੈ।
ਕਿਉਂਕਿ ਮੈਂ ਐਂਟੋਮੋਲੋਜੀ ਮੇਜਰ ਨਾਲ ਬੀਐਸਸੀ ਕੀਤੀ, ਸਾਇੰਸ ਸਬਜੈਕਟ ਸੀ ਮੇਰੇ।
ਜੀ।
ਉਹ ਸਕੀਮਾਂ ਹੁੰਦੀਆਂ ਸੀ ਉਦੋਂ ਜਿਹੜੀਆਂ ਫਰਵਰੀ ਦੇ ਵਿੱਚ ਖਤਮ ਹੋ ਜਾਂਦੀਆਂ ਸੀ।
ਜੀ।
ਤੇ ਜਦੋਂ ਮੇਰੀ ਅਪਾਇੰਟਮੈਂਟ ਆਈ ਤਾਂ ਮੈਂ ਬੜੇ ਆਰਾਮ ਨਾਲ ਇਹਨੂੰ ਮਿਲ, ਉਹਨੂੰ ਮਿਲ, ਪਤਾ ਨਾ ਸੀ ਕੀ ਹੁੰਦੀ ਹੈ ਸੀਨੀਅਰਟੀ।
ਜੀ। ਜੀ।
ਤੇ ਮੈਂ ਜਿਹੜਾ ਜਾ ਕੇ ਜੁਆਇਨ ਕੀਤਾ, ਮੈਂ ਸਭ ਤੋਂ ਜੂਨੀਅਰ ਸੀ।
ਜੀ।
ਉਹ ਜਦ ਸਕੀਮ ਫਰਵਰੀ 'ਚ ਖਤਮ ਹੋਈ, ਜਿਹੜੇ ਲਾਏ ਸੀ ਬੰਦੇ ਜਾਣੇ, ਤਾਂ ਮੈਂ ਸਭ ਤੋਂ ਪਹਿਲਾਂ ਮੈਨੂੰ ਮੇਰੀ ਸਤਿ ਸ੍ਰੀ ਅਕਾਲ ਬੋਲ ਗਈ।
ਜੀ। ਅੱਛਾ ਜੀ।
ਆਹੋ, ਮੈਂ ਘਰ ਆ ਗਿਆ।
ਜੀ।
ਫਿਰ ਉਦੋਂ ਹੀ ਸਕੂਲ ਖੋਲ੍ਹਿਆ ਤਰਵੰਜਾ ਦੇ ਵਿੱਚ।
ਜੀ।
ਤੇ ਫਰਵਰੀ ਤੋਂ ਬਾਅਦ ਹੀ ਆਇਆ ਮੈਂ।
ਜੀ।
ਤੇ ਕਾਮਰੇਡ ਚੌਧਰੀ ਸੰਤਾ ਸਿੰਘ ਉਹ ਮੇਰੇ ਕੋਲ ਆਏ।
ਜੀ।
ਉਹਨਾਂ ਨੇ ਮੈਨੂੰ ਮਤਲਬ ਇੰਪ੍ਰੈਸ਼ਨ ਸੀਗਾ ਜਦ ਸਕੂਲ 'ਚ ਪੜ੍ਹਾਇਆ ਸੀਗਾ ਜਿਹੜਾ ਮੈਂ ਪਹਿਲਾਂ, ਉਹਦਾ ਇੰਪ੍ਰੈਸ਼ਨ ਸੀ।
ਜੀ।
ਤੇ ਉਹ ਮੈਨੂੰ ਲੈ ਗਏ।
ਜੀ।
ਐਜ਼ ਅ ਸੈਕੰਡ ਮਾਸਟਰ ਮੈਂ ਇੱਥੇ ਆਇਆ ਸੀ।
ਅੱਛਾ ਜੀ।
ਐਜ਼ ਏ ਜਿਹੜਾ ਹੈਡਮਾਸਟਰ ਸੀ, ਉਹ ਮੇਰਾ ਮੈਂ ਜਿਹੜਾ ਮੈਥਮੈਟਿਕਸ ਦਾ ਪ੍ਰੋਫੈਸਰ ਹੁੰਦਾ ਸੀ ਉੱਥੇ ਮੈਂ ਅਹ, ਆਪਣਾ ਦੁਆਬਾ ਆਰੀਆ ਸਕੂਲ 'ਚ, ਨੂਰ ਮਹਿਲਾ।
ਹੈ ਨੂਰ ਮਹਿਲ। ਅੱਛਾ ਜੀ।
ਉਹ ਹੈਡਮਾਸਟਰ ਸੀ।
ਇੱਥੇ ਬਿਲਗਾ 'ਚ?
ਆ ਅਸੀਂ ਤੇ ਮੈਂ ਸੈਕੰਡ ਮਾਸਟਰ ਸੀ, ਸਾਇੰਸ ਪੜ੍ਹਾਉਂਦਾ ਹੁੰਦਾ ਸੀ।
ਜੀ। ਅੱਛਾ ਜੀ।
ਮੈਂ ਥੋੜ੍ਹਾ ਜਿਹਾ ਪੜ੍ਹਾਇਆ ਤੇ ਮੈਨੂੰ ਇਹਨਾਂ ਨੇ ਪੂਰਾ ਗ੍ਰੇਡ ਦਿੱਤਾ ਸੀਗਾ, ਜਿਹੜਾ ਬੀ ਏ ਬੀ ਐਡ ਆਪਣਾ ਬੀਟੀ ਦਾ ਹੁੰਦਾ, ਉਹ ਬੀਟੀ ਹੁੰਦੀ ਸੀ।
ਠੀਕ ਹੈ। ਜੀ।
ਪੂਰਾ ਗ੍ਰੇਡ ਦਿੱਤਾ ਹੋਇਆ ਸੀ।
ਠੀਕ ਹੈ।
ਤੇ ਮੈਂ ਜਦ ਮੇਰੀ ਸਰਵਿਸ ਮੁੜ ਕੇ ਦੁਬਾਰਾ ਲੱਗੀ ਤੇ ਮੈਂ ਇਜਾਜ਼ਤ ਮੰਗੀ ਵੀ ਮੈਂ ਨਹੀਂ ਕਰ ਸਕਦਾ।
ਜੀ। ਜੀ।
ਇਹ ਨੂੰ ਕਹਿੰਦੇ, ਮੈਨੂੰ ਕਹਿੰਦੇ ਤੁਸੀਂ ਤੁਹਾਡੀ ਸਾਰੀ ਟ੍ਰੇਨਿੰਗ ਲੰਘ ਤੋਂ ਇੱਥੋਂ। ਮੈਂ ਕਿਹਾ ਫਿਰ ਤਾਂ ਮੈਂ ਟੀਚਰ ਹੀ ਰਹਿ ਜੂ ਸਾਰੀ ਉਮਰ।
ਜੀ।
ਤੇ ਮੈਂ ਖੈਰ ਇਹਨਾਂ ਨੂੰ ਇਜਾਜ਼ਤ ਲੈ ਕੇ ਪਿਆਰ ਦੇ ਨਾਲ ਮੈਨੂੰ ਫੇਅਰਵੈਲ ਦਿੱਤੀ ਇਹਨਾਂ ਨੇ।
ਜੀ। ਠੀਕ ਹੈ ਜੀ।
ਆ ਕੇ ਤੇ ਮੈਂ ਜੁਆਇਨ ਕਰ ਗਿਆ।
ਠੀਕ ਹੈ।
ਉਹ ਪੀਰੀਅਡ ਜਿਹੜਾ ਸੀਗਾ, ਉਦੋਂ ਮੈਂ ਇੱਥੇ ਟੀਚਰ ਰਿਹਾ, ਸਾਇੰਸ ਪੜ੍ਹਾਉਂਦਾ ਰਿਹਾ।
ਜੀ।
ਸੋ ਬੜੀ ਸਵੀਟ ਮੈਮਰੀ ਹੈ ਉਸ ਵੇਲੇ ਦੀ।
ਜੀ।
ਅੱਜ ਮੈਂ ਸਕੂਲ ਮੁੜ ਕੇ ਆਇਆ ਪਿਛਲੇ ਸਾਲ ਤੇ ਮੈਂ ਉਸ ਸਕੂਲ 'ਚ ਗਿਆ, ਆਪਣੇ ਡਾਕਟਰ ਸੰਘੇੜਾ ਸਾਹਿਬ ਸਾਰੇ ਅਸੀਂ ਗਏ ਹਾਂ।
ਜੀ। ਜੀ।
ਬੜਾ ਇੱਜ਼ਤ ਮਾਣ ਕੀਤਾ ਉਹਨਾਂ ਨੇ। ਮੈਂ ਦੇਖਿਆ ਸਕੂਲ ਬਹੁਤ ਡਿਵੈਲਪ ਹੋਇਆ, ਬਹੁਤ ਅੱਛਾ।
ਜੀ।
ਸੋ ਬੜੀ ਖੁਸ਼ੀ ਹੈ ਇਸ ਗੱਲ ਦੀ।
ਠੀਕ ਹੈ।
ਸੋ ਇਹ ਇਹਦੀ ਹਿਸਟਰੀ ਹੈ।
ਤੇ ਜੌਹਲ ਸਾਹਿਬ, ਅ, ਦੁਨੀਆ ਵਿੱਚ ਤੁਸੀਂ ਅ, ਵੱਖ-ਵੱਖ ਮੁਲਕਾਂ ਦੇ ਵਿੱਚ ਅ, ਕੰਮ ਕੀਤਾ ਹੈ, ਤੇ ਇਹ ਜਿਹੜਾ ਤੁਹਾਡਾ ਅ, ਜਨਮ ਭੂਮੀ ਆ ਜੰਡਿਆਲਾ ਚਾਹੇ ਚੂਹੇ ਕੀ, ਤੇ ਇਹ ਅ, ਪਿਛਲੇ ਸਮੇਂ 'ਚ ਇੱਥੇ ਕਾਲਜ ਵੀ ਬਣਿਆ ਜੰਡਿਆਲੇ 'ਚ।
ਹੂੰ ਹੂੰ ਹੂੰ।
ਅੱਜ ਕੱਲ੍ਹ ਤੁਸੀਂ ਆਪਣੇ ਇਸ ਇਲਾਕੇ ਨੂੰ ਅ, ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ, ਮੇਰੀ ਇਹ ਜਨਮ ਭੂਮੀ ਨਹੀਂ ਹੈ।
ਅੱਛਾ ਜੀ।
ਮੇਰੀ ਜਨਮ ਭੂਮੀ ਹੈ ਇੱਕ ਸੌ ਚਾਰ ਚੱਕ ਗੁਗੇਰਾ ਬ੍ਰਾਂਚ, ਤਹਿਸੀਲ ਆਪਣਾ ਜੜ੍ਹਾਂਵਾਲਾ, ਡਿਸਟ੍ਰਿਕਟ ਲਾਇਲਪੁਰ, ਪਾਕਿਸਤਾਨ।
ਅੱਛਾ ਜੀ।
ਪਾਰਟੀਸ਼ਨ ਤੋਂ ਪਹਿਲਾਂ ਮੈਂ ਤਾਂ ਉੱਨੀ ਸਾਲ ਦਾ ਸੀ ਜਦ ਮੈਂ ਪਾਰਟੀਸ਼ਨ ਹੋਈ ਹੈ।
ਅੱਛਾ ਜੀ।
ਮੈਂ ਦਸਵੀਂ ਪੜ੍ਹਦਾ ਸੀ ਉੱਥੇ ਗਵਰਨਮੈਂਟ ਸਕੂਲ ਜੜ੍ਹਾਂਵਾਲਾ।
ਅੱਛਾ ਜੀ।
ਤੇ ਇੱਥੇ ਫਿਰ ਆ ਕੇ ਤਾਂ ਮੈਂ ਇਮਤਿਹਾਨ ਦਿੱਤਾ ਸੀ।
ਅੱਛਾ ਜੀ।
ਅਹ ਮਹੀਨਾ ਦੋ ਮਹੀਨੇ ਪੜ੍ਹੀ ਸੀ
ਠੀਕ ਹੈ।
ਤੇ ਲੇਟ ਹੋਇਆ ਸੀ ਐਗਜ਼ਾਮੀਨੇਸ਼ਨ ਦੇ ਵਿੱਚ, ਕਿਉਂਕਿ ਅਸੀਂ ਆਏ ਸੀਗੇ ਨਵੰਬਰ 'ਚ, ਨਵੰਬਰ ਦਸੰਬਰ 'ਚ, ਫਿਰ ਦੋ ਚਾਰ ਮਹੀਨੇ ਪੜ੍ਹ ਕੇ ਇਮਤਿਹਾਨ ਹੋਇਆ ਸੀ।
ਅੱਛਾ ਜੀ। ਠੀਕ ਹੈ। ਜੀ।
ਸੋ ਇਮਤਿਹਾਨ ਇੱਥੇ ਦਿੱਤਾ ਸੀ। ਮੇਰੀ ਪ੍ਰੋਬਲਮ ਇਹ ਸੀ ਕਿ ਉੱਥੇ ਮੇਰਾ ਜਿਹੜਾ ਮੀਡੀਅਮ ਆਫ ਇੰਸਟਰਕਸ਼ਨ ਸੀ ਜਿਹਨੂੰ, ਉਹ ਉਰਦੂ ਸੀ ਤੇ ਮੇਰੀ ਪੈਟ ਲੈਂਗੁਏਜ ਫਾਰਸੀ ਸੀ।
ਜੀ। ਠੀਕ ਹੈ।
ਇੱਥੇ ਆ ਕੇ ਸਭ ਕੁ ਪੰਜਾਬੀ 'ਚ ਇਮਤਿਹਾਨ ਦੇਣਾ ਪਿਆ। ਪਰ ਫਿਰ ਵੀ ਮੈਂ ਮੈਨੂੰ ਤਾਂ ਇੰਨਾ ਕੁ ਪਤਾ, ਗਾਹਾਂ ਕਿੱਥੇ ਪੋਜੀਸ਼ਨ ਸੀ ਉਹ ਨਹੀਂ ਮੈਨੂੰ ਪਤਾ, ਪਰ ਅਹ, ਮੈਂ ਡਿਸਟ੍ਰਿਕਟ ਤੋਂ ਫਸਟ ਸੀਗਾ।
ਜੀ। ਅੱਛਾ ਜੀ।
ਤੇ ਮੇਰਾ ਸਕਾਲਰਸ਼ਿਪ ਵੀ ਲੱਗ ਗਿਆ ਸੀ।
ਠੀਕ ਹੈ।
ਸੋ ਉੱਥੋਂ ਚੌਧਰੀ ਸਾਹਿਬ ਨੂੰ ਇਹ ਪਤਾ ਸੀਗਾ, ਚੌਧਰੀ ਸਾਹਿਬ ਸਿੰਘ ਨੂੰ, ਇਸ ਕਰਕੇ ਉਹਨਾਂ ਨੇ ਮੈਨੂੰ ਇੱਥੇ ਲਿਆਂਦਾ ਸੀ।
ਜੀ। ਤੇ ਜੌਹਲ ਸਾਹਿਬ, ਇਹ ਤੁਹਾਡੇ ਇਸ ਜੀ।
ਹਾਂ, ਜੰਡਿਆਲੇ ਦੀ ਗੱਲ ਆ, ਇਹ ਸਾਡੀ ਟੈਂਪਰੇਰੀ ਜ਼ਮੀਨ ਸੀ ਚੂਹੇ।
ਚੂਹੇ ਦੀ।
ਹਾਂ, ਸਾਡੀ ਬਾਰ ਵਿੱਚ ਬਹੁਤੀ ਜ਼ਮੀਨ ਨਹੀਂ ਸੀ, ਉਹ ਗਹਿਣੇ ਖੇਤੇ ਲਏ ਸੀ, ਉਹ ਉਹ ਕਿਤੇ ਹੋਰ ਪੈ ਗਿਆ ਸੀ, ਉਹ ਛੱਡਤੇ ਸੀ।
ਜੀ। ਜੀ।
ਫਿਰ ਅਸੀਂ ਆਪਣੀ ਜੱਦੀ ਪਿੰਡ ਚਲੇ ਗਏ ਆਪਣੀ ਜ਼ਮੀਨ 'ਚ, ਤੇ ਆਪਣੇ ਬਾਕੀ ਦੇ ਜਿਹੜੇ ਸਦੱਸ ਸੀ ਉਹਨਾਂ ਨੇ ਬਟਾ ਲਿਆ, ਤੇ ਸਾਡੀ ਕੋਈ ਅੱਠ ਦਸ ਏਕੜ ਜ਼ਮੀਨ ਸਾਡੀ ਹੈਗੀ ਆ ਉੱਥੇ।
ਜੀ। ਜੀ।
ਹਾਂ ਹਾਂ, ਜੰਡਿਆਲੇ 'ਚ।
ਜੰਡਿਆਲਾ 'ਚ।
ਅੱਧੀ ਮੇਰੇ ਹੁਣ ਦੀ ਮੇਰੀ ਆ, ਅੱਧੀ ਮੇਰੇ ਕਜ਼ਨ ਬ੍ਰਦਰ ਦੀ ਆ। ਵੀ ਆਰ ਅਸੀਂ ਜੁਆਇੰਟ ਫੈਮਿਲੀ ਆ ਟ੍ਰੈਡੀਸ਼ਨਲੀ।
ਜੀ।
ਮੇਰੇ ਫਾਦਰ ਚਾਰ ਭਰਾ ਸੀ, ਉਹ ਵੀ ਇਕੱਠੇ ਸੀਗੇ, ਉਹ ਅਸੀਂ ਵੀ ਇਕੱਠੇ ਹੀ ਆ ਕਿ ਮੈਂ ਹੈਡ ਆਫ ਆਪਣਾ ਹੈਗਾ ਉਹਨਾਂ ਦਾ ਫੈਮਿਲੀ, ਤੇ ਖੇਤੀ ਕਰਦੇ ਹਾਂ ਅਸੀਂ।
ਜੀ। ਜੀ। ਠੀਕ ਹੈ।
ਸਾਡੇ ਹੁਣ ਪੋਤੇ ਜਿਹੜੇ ਦੋ, ਉਹ ਖੇਤੀ ਕਰਦੇ ਆ।
ਜੀ।
ਸਾਡੀ ਤਾਂ ਦੋਹਾਂ ਭਰਾਵਾਂ ਦੀ ਜ਼ਮੀਨ ਥੋੜ੍ਹੀ ਆ, ਪਰ ਉਹ ਸੱਤਰ ਕੁ ਏਕੜ ਦੀ ਖੇਤੀ ਕਰਦੇ ਆ।
ਜੀ। ਜੀ।
ਤੇ ਸਾਡੇ ਘਰ ਦੇ ਵਿੱਚ ਸਾਰੀਆਂ ਮਸ਼ੀਨਰੀ ਆ ਔਰ ਫ੍ਰੀ ਹੋਈ ਆ ਗ੍ਰੈਂਟ ਤੋਂ ਜੀ।
ਜੀ। ਠੀਕ ਹੈ।
ਉਹਦੇ ਵਿੱਚ ਤਿੰਨ ਟਰੈਕਟਰ ਹੈ, ਤਿੰਨ ਟਰਾਲੀਆਂ, ਤਿੰਨ ਸੁਪਰ ਸੀਡਰ ਹੈ, ਆਪਣੀ ਤੂੜੀ ਵਾਲੀ ਮਸ਼ੀਨ ਹੈ, ਲੈਂਡ ਲੈਵਲਰ ਹੈ, ਆਪਣੇ ਕੰਬਾਈਨ ਤੱਕ ਵੀ ਹੈਗੀ।
ਜੀ। ਜੀ।
ਆਪਣਾ ਕੰਮ ਕਰਕੇ ਪੰਜਾਹ ਸੱਠ ਏਕੜ ਦਾ, ਬਾਕੀ ਅਸੀਂ ਬਾਕੀ ਠੇਕੇ ਤੇ ਕਰ ਲੈਂਦੇ।
ਠੀਕ ਹੈ ਜੀ।
ਬੜੀ ਮੌਜਾਂ ਲੱਗੀਆਂ ਹੋਈਆਂ। ਆਹੋ, ਸਹੀ।
ਤੇ ਅਹ, ਜਿੱਦਾਂ ਤੁਸੀਂ ਇੰਨੀ ਪੜ੍ਹਾਈ ਕਰਕੇ ਇੱਥੇ ਤੱਕ ਪਹੁੰਚੇ ਆ, ਤੇ ਤੁਹਾਡੇ ਹੋਰ ਕਿਹੜੇ ਜਿਹੜੇ ਇੱਦਾਂ ਕਹਿ ਲਈਏ ਜਿੱਦਾਂ ਚੇਲੇ ਸ਼ਬਦ ਵਰਤ ਲੈਂਦੇ ਆ, ਆਪਣਾ ਪੁਰਾਣਾ ਆਉਂਦਾ ਗੁਰੂ ਚੇਲੇ, ਇਸ ਜੰਡਿਆਲੇ ਦੀ ਗੱਲ ਕਰ ਲਈਏ ਜਾਂ ਬਿਲਗੇ ਜਾਂ ਮਗਰ ਕੋਈ ਤੁਹਾਡੇ ਲਖਵਿੰਦਰ ਸਿੰਘ ਜੌਹਲ ਵੱਡੀ ਹਸਤੀ ਆ।
ਜੰਡਿਆਲੇ ਤਾਂ ਮੈਂ ਪੜ੍ਹਿਆ ਹੀ ਨਹੀਂ। ਇਹ ਦੇਖੋ, ਇਹ ਜੰਡਿਆਲੇ ਦੇ ਵਿੱਚੋਂ ਪੁੱਛੋ ਤਾਂ ਕ੍ਰਿਮੀਨਲ ਵੀ ਬਹੁਤ ਰਹੇ ਆ ਤੇ ਇਹਦੇ ਤੇ ਜਿਹੜੇ ਐਜੂਕੇਟਡ ਵੀ ਬਹੁਤ ਰਹੇ ਆ।
ਨਹੀਂ, ਅਸੀਂ ਤਾਂ ਐਜੂਕੇਟਡ ਦੀ ਗੱਲ ਕਰਾਂਗੇ ਜੀ ਤੁਹਾਡੇ ਮੁਤਾਬਕ।
ਆਹੋ, ਐਜੂਕੇਟਡ ਸੀਗੇ। ਮੋਹਨ ਸਿੰਘ ਸੀਗਾ ਜਿਹੜਾ ਰਜਿਸਟਰਾਰ ਆ ਗੁਰੂ ਨਾਨਕ ਯੂਨੀਵਰਸਿਟੀ ਦਾ, ਇਹ ਲਖਵਿੰਦਰ ਹੈ, ਇਹ ਤਿੰਨੇ ਭਰਾ ਨੇ, ਇਹ ਇਹ ਉੱਥੇ ਰਹੇ ਆ।
ਜੀ। ਜੀ। ਜੀ।
ਪੜ੍ਹੇ ਲਿਖੇ ਲੋਕ ਹੈ ਇੱਥੇ, ਮੈਨੂੰ ਬਹੁਤ ਹੁਣ ਬਹੁਤ ਸੁਲਝੇ ਹੋਏ ਆ।
ਠੀਕ ਹੈ।
ਹਾਂਜੀ, ਆਹੋ।
ਠੀਕ ਹੈ। ਤੇ ਬਿਲਗੇ ਦੇ ਵਿੱਚ ਵੀ ਇੱਕ ਜ਼ਿਕਰ
ਬਿਲਗੇ ਦੇ ਮੇਰੇ ਪੱਚੀ ਮੁੰਡੇ ਹੁੰਦੇ ਸੀ ਪੜ੍ਹਦੇ, ਹੁਣ ਕਿਸੇ ਦਾ ਨਾਂ ਯਾਦ ਨਹੀਂ।
ਜੀ।
ਇਹ ਨੂਰ ਮਹਿਲ ਤੋਂ ਨੂਰ ਮਹਿਲ ਜਾਂਦੇ, ਨੂਰ ਪੜ੍ਹਦੇ, ਉਹ ਮੇਰੇ ਕਲਾਸ ਫੈਲੋ ਸੀਗੇ।
ਬਿਲਗੇ ਚੋਂ ਇੱਕ ਨਾਂ ਜੇ ਯਾਦ ਜਸਵਿੰਦਰ ਸਿੰਘ ਬਿਲਗਾ, ਉਹਨਾਂ ਬਾਰੇ ਕੁਛ ਕਹਿਣਾ ਚਾਹੋ?
ਜਸਵਿੰਦਰ ਸਿੰਘ ਬਿਲਗਾ ਤਾਂ ਸਾਡਾ ਸਟੂਡੈਂਟ ਸੀ ਉੱਥੇ ਯੂਨੀਵਰਸਿਟੀ 'ਚ, ਹਾਰਟੀਕਲਚਰ ਆਪਣਾ ਲੈਂਡਸਕੇਪਿੰਗ ਦਾ, ਆਹ ਜਿਹੜੀ ਹਸਪਤਾਲ ਦੀ ਲੈਂਡਸਕੇਪਿੰਗ ਉਹਨੇ ਕੀਤੀ ਹੈ, ਜਾਂ ਆਪਣਾ ਲੁਧਿਆਣੇ ਦੀ ਲੈਂਡਸਕੇਪਿੰਗ ਉਹਨੇ ਕੀਤੀ, ਅੰਮ੍ਰਿਤਸਰ ਦੀ ਲੈਂਡਸਕੇਪਿੰਗ ਉਹਨੇ ਕੀਤੀ ਹੈ, ਲਵਲੀ ਯੂਨੀਵਰਸਿਟੀ 'ਚ ਉਹਨੇ ਕੀਤੀ ਹੈ, ਫਿਰ ਇਹ ਆਪਣਾ ਸੈਂਟਰਲ ਯੂਨੀਵਰਸਿਟੀ 'ਚ ਉਹਨੇ ਕੀਤੀ ਹੈ।
ਅੱਛਾ ਜੀ। ਅੱਛਾ ਜੀ। ਉਹਨਾਂ ਨੇ ਕੀਤੀ ਆ। ਜੀ।
ਉਹ ਬਹੁਤ ਅੱਛਾ ਸਾਇੰਟਿਸਟ ਹੈ ਲੈਂਡਸਕੇਪ ਦੇ ਵਿੱਚ ਉਹਨਾਂ।
ਜੀ।
ਕਲਾਸਮੇਟ।
ਬਿਲਕੁਲ, ਯਾਦਾਂ ਤਾਜ਼ੀਆਂ ਕਰ ਰਹੇ ਹਾਂ ਜੀ।
ਬਿਲਕੁਲ, ਕਿਉਂਕਿ ਅੱਜ ਮੌਕਾ ਆ ਜੌਹਲ ਸਾਹਿਬ ਹੁਣਾਂ ਤੋਂ ਇਦਾਂ ਦੀਆਂ ਗੱਲਾਂ ਕਰਨ ਦਾ, ਕਿਉਂਕਿ ਅਕਸਰ ਇਹਨਾਂ ਕੋ ਖੇਤੀਬਾੜੀ ਨਾਲ, ਪੰਜਾਬ ਦੀ ਅਰਥ ਵਿਵਸਥਾ ਨਾਲ ਤਾਂ ਗੱਲਾਂ ਹੁੰਦੀਆਂ ਰਹਿਣੀਆਂ, ਤੇ ਜਿਹੜੀਆਂ ਆਹ ਸਬੱਬ ਆ ਬਿਲਗੇ ਨਾਲ ਜੁੜੀਆਂ, ਜੰਡਿਆਲੇ ਨਾਲ ਜੁੜੀਆਂ, ਚੂਹੇ ਕੀ ਜੀ
ਹਾਂ, ਜੰਡਿਆਲੇ ਦੀ ਗੱਲ ਇਹ ਆ ਕਿ ਜੰਡਿਆਲੇ ਨੂੰ ਗਵਰਨਮੈਂਟ ਨੂੰ ਹੈਂਡਓਵਰ ਕਰਤਾ ਪ੍ਰਾਈਵੇਟ ਚੱਲਦਾ ਨਹੀਂ।
ਜੀ,
ਸਾਡੇ ਜੰਡਿਆਲੇ ਜਿੱਦਾਂ ਹੁਣ ਸਾਡਾ ਸਕੂਲ ਹੈਗਾ, ਕਾਲਜ ਹੈਗਾ ਆਪਣੇ ਮੁਕੰਦਪੁਰ ਉੱਥੇ ਐਨ ਆਰ ਆਈਜ਼ ਨੇ ਇਕੱਠੇ ਹੋ ਕੇ ਹੈਲਪ ਕਰਕੇ ਗੁਰਚਰਨ ਸਿੰਘ ਦੀ ਤੇ ਉਹਨਾਂ ਨੇ ਬਹੁਤ ਸੋਹਣਾ ਕਾਲਜ ਬਣਾਇਆ ਉਹਨੂੰ ਜਦੋਂ ਮੈਂ ਉਹਨੂੰ ਪੰਦਰਾਂ ਸਾਲ ਮੈਨੇਜ ਕੀਤਾ ਉਹ ਉਹਨੂੰ ਅਸੀਂ ਕਹਿੰਦੇ ਕਾਲਜ ਵਿਦ ਡਿਫਰੈਂਸ ਔਰ ਨੋਨ ਕਾਲਜ ਸੀਗਾ।
ਜੀ, ਜੀ। ਜੀ, ਜੀ, ਠੀਕ ਹੈ।
ਫਿਰ ਅਸੀਂ ਉਹਨੂੰ ਯੂਨੀਵਰਸਿਟੀ ਨੂੰ ਹੈਂਡਓਵਰ ਕਰਤਾ ਹੁਣ ਉਹ ਯੂਨੀਵਰਸਿਟੀ ਦਾ ਕਾਲਜ ਹੈ, ਇਸ ਯੂਨੀਵਰਸਿਟੀ ਕਾਲਜ ਯੂਨੀਵਰਸਿਟੀ ਪਿੰਡ 'ਚ ਉਤਰਿਆ।
ਜੀ। ਜੀ।
ਇਹ ਦੇਣ ਹੈ ਐਨ ਆਰ I ਦੀ ਖਾਸ ਕਰਕੇ ਗੁਰਚਰਨ ਸਿੰਘ ਦੀ ਇਹ ਦੇਣ ਹੈ।
ਜੀ, ਜੀ,
ਡਾਕਟਰ ਸਾਹਿਬ ਦੇ ਦੇ ਉਹਨਾਂ ਦੇ ਭਾਈਵਾਲ ਆ ਹਸਪਤਾਲ 'ਚ ਵੀ ਤੇ ਉੱਥੇ ਵੀ, ਤੇ ਉਹ ਮਤਲਬ ਇੱਕ ਐਜੂਕੇਸ਼ਨ ਦਾ ਸੈਂਟਰ ਬਣ ਗਿਆ।
ਜੀ, ਠੀਕ ਹੈ।
ਜੰਡਿਆਲੇ ਦੇ ਵਿੱਚ ਲੋਕਾਂ ਨੇ ਕੋਈ ਕੰਟਰੀਬਿਊਸ਼ਨ ਨਹੀਂ ਕੀਤੀ
ਜੀ।
ਇੱਕ ਸਟੇਜ ਐਸੀ ਆ ਗਈ ਸੀ ਹੁਣ ਜਿਸੇ ਇੱਕ ਪ੍ਰਿੰਸੀਪਲ ਸੀ, ਇੱਕ ਉਹਦਾ ਚਪੜਾਸੀ, ਤੇ ਸਟੂਡੈਂਟ ਹੈ ਹੀ ਕੋਈ ਨਾ ਸੀ।
ਹਾਂਜੀ,
ਇਹ ਹਾਲਤ ਸੀ।
ਬਿਲਕੁਲ ਇਦਾਂ ਹੀ ਸੀ।
ਤੇ ਫਿਰ ਮੈਂ ਵਾਈਸ ਚਾਂਸਲਰ ਨਾਲ ਗੱਲ ਕੀਤੀ, ਕਿਉਂਕਿ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਾਈਸ ਚਾਂਸਲਰ ਦੇ ਸੈਨੇਟ ਤੇ ਤਾਂ ਪਰਮਨੈਂਟ ਹੀ ਆ ਉਹ ਸਿੰਡੀਕੇਟ ਵੀ ਸੀਗਾ ਮੈਨੂੰ ਕਿਹਾ ਗਵਰਨਮੈਂਟ ਦਾ ਕਰਜ਼ਾ ਹੈਗਾ, ਕਰਮ ਕਰੋ।
ਜੀ, ਜੀ।
ਉਹਨੇ ਫਿਰ ਇੱਕ ਕਰੋੜ ਰੁਪਈਆ ਸਪੇਅਰ ਕੀਤਾ ਇਹਨੇ ਤੇ ਹੁਣ ਉਹਨੇ ਸਾਇੰਸ ਸਬਜੈਕਟ ਸ਼ੁਰੂ ਕੀਤਾ।
ਜੀ।
ਮੈਂ ਕਿਹਾ ਸਿਲੈਕਟਡ ਸਾਇੰਸ ਸਬਜੈਕਟ ਕਰੋ। ਹੁਣ ਮੇਰੇ ਖਿਆਲ ਬੱਚੇ ਹੈਗੇ ਉੱਥੇ, ਪ੍ਰੋਫੈਸਰ ਵੀ ਹੈਗੇ ਆ।
ਹਾਂ, ਕਈ ਉੱਥੇ ਜਿੱਦਾਂ ਕੋਰਸ ਵੀ ਆਏ ਆ।
ਆਹੋ, ਕੋਰਸਿਸ ਹੀ ਉਹ ਲਏ ਆ ਜਿਹਦੇ ਵਿੱਚ ਜਿਹਨਾਂ ਦੀ ਡਿਮਾਂਡ ਹੈ।
ਜੀ, ਠੀਕ ਹੈ।
ਸਾਇੰਸ ਕੋਰਸ ਹੈ ਅਸੀਂ ਉਹ ਮਤਲਬ ਜਿਹੜੇ ਆਰਟਸ ਦਾ ਨਹੀਂ, ਬੀਏ ਕਰਕੇ ਕਰੋ ਤਾਂ ਕੋਈ ਮਤਲਬ ਕੋਈ ਨਹੀਂ।
ਜੀ। ਸਹੀ ਆ।
ਆਹੋ, ਇਹਨਾਂ ਅੱਛੇ ਸਬਜੈਕਟ ਲਾਏ ਉੱਥੇ। ਆਹੋ, ਡਾਕਟਰ ਸੰਧੂ ਆਪਣਾ ਵਾਈਸ ਚਾਂਸਲਰ ਸੀ।
ਜੀ।
ਮੈਂ ਤੁਸੀਂ ਵਾਈਸ ਚਾਂਸਲਰ ਸਾਰੇ ਪਹਿਲਾਂ ਆਪਣਾ ਰੰਧਾਵਾ ਹੁੰਦਾ ਸੀਗਾ, ਉਹ ਵੀ ਝਗੜਾ ਸਰਦਾਲੂ ਹੁੰਦਾ ਸੀ।
ਠੀਕ ਹੈ। ਜੀ।
ਫਿਰ ਤਾਂ ਮੇਰੇ ਆਪਣੇ ਸਟੂਡੈਂਟ ਆ ਗਏ ਐਸ ਪੀ ਸਿੰਘ ਆ ਗਿਆ, ਫਿਰ ਆਪਣਾ ਜੈਰੂਪ ਆ ਗਿਆ, ਰਜਿਸਟਰਾਰ ਆਪਣਾ ਸੀਗਾ ਕੀ ਨਾਮ ਉਹਦਾ, ਬਾਬਾ ਜਿਹਨੇ ਚੰਡੀਗੜ੍ਹ ਯੂਨੀਵਰਸਿਟੀ ਸਾਰੀ ਐਸਾ ਹੀ ਮੈंने ਪੁੱਛਿਆ।
ਜੀ, ਜੀ, ਠੀਕ ਹੈ ਜੀ।
ਸੋ ਇਹ ਬੜੇ ਕਾਬਲ ਬੰਦੇ ਸੀ ਸਾਰੇ।
ਜੀ।
ਔਰ ਆਹ ਡਾਕਟਰ ਸੰਧੂ ਵੀ ਅੱਛਾ ਵਾਈਸ ਚਾਂਸਲਰ ਹੈ।
ਜੀ।
ਤੇ ਉਹ ਮਤਲਬ ਆਖੇ ਲੱਗ ਕੇ ਉਹਨੇ ਇੰਨਾ ਕੰਮ ਕਰ ਦਿੱਤਾ। ਆਹੋ,
ਇਹ ਬਿਲਗੇ ਦੇ ਜਨ ਬਿਲਗਾ ਜਨਰਲ ਹਸਪਤਾਲ ਦੇ ਵਿੱਚ ਵੀ ਤੁਹਾਡਾ ਬਹੁਤ ਸਾਰਾ ਯੋਗਦਾਨ ਆ।
ਇਹ ਦੇਖੋ ਜੀ, ਯੋਗਦਾਨ ਮੇਰਾ ਜੋ ਹੈਗਾ ਜਾਂ ਨਹੀਂ ਹੈਗਾ ਮੈਨੂੰ ਨਹੀਂ ਪਤਾ ਪਰ ਇਹ ਯੋਗਦਾਨ ਤਾਂ ਡਾਕਟਰ ਸੰਘੇੜਾ ਦਾ ਜਗਜੀਤ ਦਾ, ਗੁਰਚਰਨ ਦਾ ਔਰ ਇਹਨਾਂ ਦੇ ਸਾਥੀਆਂ ਦਾ ਹੈ।
ਜੀ, ਜੀ, ਜੀ।
ਬਹੁਤ ਵੱਡੀ ਇਹਨਾਂ ਨੇ ਹਿੰਮਤ ਕੀਤੀ ਹੈ, ਪੈਸਾ ਸਾਰਾ ਇਹਨੇ ਖਰਚਿਆ।
ਜੀ।
ਮੈਨੂੰ ਤਾਂ ਮਾਣ ਹੀ ਦਿੰਦੇ ਆ ਇਹ। ਆਹੋ ਹਾਂ।
ਨਹੀਂ, ਉਹ ਫਿਰ ਯੋਜਨਾਵਾਂ ਦੇ ਵਿੱਚ ਵੀ ਬਹੁਤ ਵੱਡੀ ਅ, ਜਾਨ ਹੁੰਦੀ ਹੈ ਜਿੱਦਾਂ।
ਨਹੀਂ, ਉਹ ਦੇਖੋ, ਇਹਨਾਂ ਇਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਆਪਣਾ ਕਾਲਜ ਤਾਂ ਬਚਾ ਲਿਆ, ਇਹਦਾ ਵੀ ਕੋਈ ਕਰੋ।
ਅ, ਜੀ।
ਸਾਡੀ ਪ੍ਰੋਬਲਮ ਇੱਥੇ ਸੀ, ਡਾਕਟਰ ਆਉਂਦਾ ਹੀ ਟਿਕਦਾ ਨਹੀਂ ਸੀ।
ਜੀ। ਜੀ।
ਡਾਕਟਰ ਹੈਜ਼ ਟੂ ਬੀ ਇਨ ਇੱਕ ਕੇਡਰ ਦੇ ਵਿੱਚ ਹੋਣਾ ਚਾਹੀਦਾ।
ਠੀਕ ਹੈ।
ਜਦ ਕੇਡਰ ਦੇ ਵਿੱਚ ਨਾ ਸਿੰਗਲ ਹੋਵੇ, ਇਹਦਾ ਫਿਊਚਰ ਨਹੀਂ ਹੁੰਦਾ ਉਹਦਾ, ਸਮਝੇ ਨਾ?
ਜੀ। ਸਹੀ, ਠੀਕ ਹੈ।
ਇਸ ਕਰਕੇ ਉਹ ਡਾਕਟਰ ਟਿਕਦਾ ਨਹੀਂ ਸੀ।
ਜੀ।
ਉਹਦਾ ਸਲਿੱਪਾਂ ਦੇ ਕੇ ਫਾਰਵਰਡ ਕਰੀ ਜਾਂਦਾ ਸੀਗਾ, ਰੈਫਰੈਂਸ ਕਰੀ ਕਰੀ ਜਾਂਦਾ ਸੀ।
ਜੀ।
ਇਹਦਾ ਮਤਲਬ ਕੋਈ ਨਹੀਂ ਬਣਦਾ।
ਜੀ।
ਫਿਰ ਅਸੀਂ ਇਸ- ਇਹਨਾਂ ਸਲਾਹ ਕੀਤੀ ਸਾਰੀ, ਤੇ ਮੈਂ ਪਹਿਲਾਂ ਸੋਚਿਆ ਸੀਗਾ ਵੀ ਚਲੋ ਡੀਐਮਸੀ ਨੂੰ ਦੇਣੇ ਆ, ਉਹ ਜ਼ਿਆਦਾ ਜ਼ਿਆਦਾ ਬਿਜ਼ਨਸ ਓਰੀਐਂਟਡ ਹੈ, ਕਾਫੀ ਛਿੱਲ ਲਾਉਂਦੇ ਆ ਉਹ।
ਜੀ। ਠੀਕ ਹੈ ਜੀ। ਜੀ।
ਤੇ ਫਿਰ ਮੈਂ ਸੋਚਿਆ ਵੀ ਸੀਐਮਸੀ ਚ ਹਾਲੇ ਵੀ ਥੋੜ੍ਹੀ ਜਿਹੀ ਹੈ ਮਿਸ਼ਨ ਉਹਨਾਂ ਦਾ, ਹਾਲੇ ਕਰਦੇ ਤੋਂ ਵੀ ਕੁਛ ਹੈ, ਇੱਦਾਂ ਦਾ ਬਹੁਤ ਕੁਛ ਹੈ, ਪਰ ਹੈਗਾ ਮਿਸ਼ਨ ਉਹਨਾਂ ਦਾ।
ਮਿਸ਼ਨ ਜੀ। ਜੀ। ਉਹਨਾਂ ਨੂੰ ਫਰਕ ਲੱਗਾ।
ਉਹਨਾਂ ਉਹਨਾਂ ਨਾਲੋਂ ਸਸਤਾ ਵੀ ਹੈ ਔਰ ਮਿਸ਼ਨ ਵੀ ਹੈ ਉਹਦਾ ਹੈਗਾ।
ਜੀ। ਠੀਕ ਹੈ।
ਤੇ ਉਹ ਡਾਇਰੈਕਟਰ ਨਾਲ ਪੁਰਾਣੇ ਸੰਬੰਧ ਸੀਗੇ। ਸਾਡਾ ਇੱਕ ਗੁਰੂ ਗੋਬਿੰਦ ਸਿੰਘ ਚੈਰੀਟੇਬਲ ਟਰਸਟ ਹੈ, ਅਸੀਂ ਕੋਈ ਤਕਰੀਬਨ ਦਸ ਬਾਰਾਂ ਲੱਖ ਰੁਪਈਆ ਖਰਚਦੇ ਹਾਂ ਮਰੀਜ਼ਾਂ ਦੇ ਉੱਤੇ ਉਹਨਾਂ ਚੋਂ, ਤੇ ਬੜੇ ਦੇਰ ਚਿਰ ਉਹਨਾਂ ਨਾਲ ਡਾਇਰੈਕਟ ਸੰਬੰਧ ਹੈ।
ਜੀ। ਜੀ।
ਗੱਲ ਕੀਤੀ, ਫਿਰ ਉਹ ਹੌਲੀ ਹੌਲੀ ਉਹ ਮੰਨ ਕੇ ਮੰਨ ਗਿਆ। ਹੁਣ ਇਹ ਸੀਐਮਸੀ ਦਾ ਯੂਨਿਟ ਬਣਿਆ ਹੈ, ਮਤਲਬ ਇਹ ਚ ਦਾਖਲ ਹੋਣਾ ਜਿਹੜਾ, ਉਹ ਸੀਐਮਸੀ ਚ ਦਾਖਲ ਹੋਣਾ ਹੈ।
ਜੀ। ਜੀ। ਠੀਕ ਹੈ।
ਡਾਕਟਰ ਵੀ ਅੱਛੇ ਆ
ਜੀ।
ਔਰ ਜ਼ਰੂਰਤ ਦੇ ਮੁਤਾਬਕ ਕੁਝ ਡਾਕਟਰ ਐਸੇ ਹੁੰਦੇ ਜਿਹੜੇ ਸਪੈਸ਼ਲਿਸਟ ਹੋ, ਦੋ ਚਾਰ ਦਿਨ ਆਉਂਦੇ ਆ।
ਜੀ।
ਜਿਹੜਾ ਇੱਥੇ ਦਾ ਸਰਜਨ ਹੈਗਾ ਔਰ ਆਪਣਾ ਫਿਜ਼ੀਸ਼ੀਅਨ ਹੈ, ਉਹ ਟੌਪ ਦਾ ਸਰਜਨ ਹੈ।
ਜੀ। ਜੀ।
ਹੈਂ, ਤੇ ਜੇ ਫਰਜ਼ ਕੀਤਾ ਇਹਨੂੰ ਕੋਈ ਨਹੀਂ ਆਉਂਦਾ ਤੇ ਇਹਨੂੰ ਐਂਬੂਲੈਂਸ 'ਤੇ ਚੱਕ ਕੇ ਸੀਐਮਸੀ ਲੈ ਜਾਂਦੇ ਆ।
ਜੀ।
ਯਾਨੀ ਇਸ ਯੂਨਿਟ 'ਚ ਦਾਖਲ ਹੋਣਾ ਸੀਐਮਸੀ 'ਚ ਦਾਖਲ ਹੋਣਾ।
ਜੀ।
ਆਹੋ, ਸੋ ਇਹ ਚੱਲ ਰਿਹਾ ਬਾਕੀ।
ਇਹ ਜੀ।
ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਸਪੋਰਟ ਬਹੁਤ ਕਰਨੀ ਪਈ ਹੈ ਪੈਸਿਆਂ ਦੀ।
ਜੀ।
ਚਲੋ ਇੱਕ ਤਾਂ ਸੱਤ ਏਕੜ ਦੀ ਜ਼ਮੀਨ ਦੇ ਵਿੱਚ ਆ, ਬਿੱਲ ਪਲਾਨ ਸਭ ਕੁਝ ਮੁਕੰਮਲ ਹੈ।
ਜੀ।
ਹਾਲੇ ਵੀ ਸਾਲ ਦੇ ਵਿੱਚ ਮੇਰੇ ਖਿਆਲ ਚ ਕਰੋੜ ਦੇ ਕਰੀਬ ਤਾਂ ਪੈਸਾ ਦੇਣਾ ਹੀ ਪੈ ਜਾਂਦਾ, ਪਰ ਪੈਸੇ ਨਗਦ ਨਹੀਂ ਦਿੰਦੇ ਉਹਨਾਂ ਨੂੰ, ਉਹ ਇਕਵਿਪਮੈਂਟ ਲੈ ਕੇ ਦਿੰਦੇ ਆ।
ਜੀ। ਜੀ। ਜੀ।
ਇੱਥੇ ਆਪਣਾ ਆਕਸੀਜਨ ਪਲਾਂਟ ਹੈ, ਡਾਇਲਿਸਿਸ ਦਾ ਹੈ, ਸਭ ਕੁਝ ਹੈਗਾ, ਮੁਹੱਈਆ ਕਰ ਲਿਆ ਜਾਣਾ।
ਜੀ। ਜੀ।
ਸੋ ਐਵਰੀ ਈਅਰ ਉਹਨਾਂ ਨੂੰ ਅਸੀਂ ਐਨੂਅਲ ਮੀਟਿੰਗ ਦੇ ਵਿੱਚ ਪੈਸੇ ਦਿੰਦੇ ਆ ਔਰ ਪੈਸੇ ਕਿਸੇ ਪਾਰਟਿਕੂਲਰ ਇੰਸਟਰੂਮੈਂਟ ਦਿੰਦੇ ਆ।
ਜੀ। ਜੀ।
ਇਹ ਨਹੀਂ ਵੀ ਐਵੇਂ ਪੈਸੇ ਦੇ ਦਿੱਤੇ, ਜਿੱਥੇ ਮਰਜ਼ੀ ਕਰੋ। They can not divert this money anywhere else.
ਜੀ।
So N R Is the, doctor ਸੰਘੇੜੇ ਦਾ, ਖਾਸ ਕਰਕੇ ਬੀਬੀ ਹੈ ਕਸ਼ਮੀਰ ਹੈ ਨਾ, ਇਹ ਬਹੁਤ ਇੰਟਰਸਟ ਲੈਂਦੀ ਹੈ।
ਜੀ, ਬਿਲਕੁਲ ਸਹੀ ਗੱਲ ਆ।
ਹਾਂ, ਆਹੋ, ਸਭ ਤੋਂ ਜ਼ਿਆਦਾ ਇੰਟਰਸਟ ਇਹਦਾ ਆ।
ਇਹ ਬਿਲਕੁਲ ਤੁਹਾਡੀ ਮੰਨ ਇਹਦਾ, ਹਾਂ ਜੀ।
ਆਹੋ, ਤੇ ਇਹ ਹਾਂ, ਸੋ ਇਹ ਚਲਾ ਰਿਹਾ ਹੈ, ਇਸ ਆਲ ਦੇਣ ਇਹਨਾਂ ਦੀ ਹੈ।
ਖਿੱਚੀ ਫਿਰਦੇ ਸਾਰਿਆਂ ਨੂੰ।
ਸਮਝੇ ਨਾ? ਉਹ ਕਿਸੇ ਨੇ ਕਿਹਾ ਨਾ,
ਜੀ।
ਕਹਿੰਦਾ ਮਰਾਸੀ ਨੂੰ ਕਹਿੰਦਾ ਦੁੱਧ ਪੀਣਾ, ਕਹਿੰਦਾ ਤੂੰ ਤੇਰੇ ਕਿੰਨੀ ਘੰਟੇ, ਕਹਿੰਦਾ ਜੀ ਦੁੱਧ ਜਮਾਨ ਦਾ ਖੰਡ ਉਹਨਾਂ ਦੀ ਉਂਗਲੀ ਮੇਰੀ ਹੈ ਵਿੱਚ।
ਇਹ ਵੀ ਬਹੁਤ ਵੱਡੀ ਗੱਲ ਹੈ ਜੀ।
ਹਾਂ, ਸੋ ਮੇ- ਮੇਰੀ ਤਾਂ ਉਂਗਲੀ ਹੀ ਫੇਰੀ,
ਉਂਗਲੀ ਕੋਈ ਐਵੇਂ ਨਹੀਂ ਹੈ, ਆਮ ਉਂਗਲੀ ਨਹੀਂ ਹੈ। ਤੁਸੀਂ ਇਹ ਦੁਨੀਆ ਭਰ ਦੇ ਵਿੱਚੋਂ ਇਹ ਦੁਨੀਆ 'ਚ ਜਾਣੇ ਮਾਨੇ ਆ ਤੁਸੀਂ, ਇਹ ਤੁਹਾਡੇ ਕੋਲ ਤਜਰਬਾ ਬਹੁਤ ਆ।
ਉਂਗਲੀ ਫੇਰੀ ਆ। ਹਾਂ,
ਬਿਲਗੇ ਵਾਲੇ ਕਹਿ ਸਕਦੇ ਆ ਡਾਕਟਰ ਜਗਜੀਤ ਹੋਣੀ ਜਿਹੜੇ ਆ ਐਜੂਕੇਸ਼ਨ।
ਉਹ ਐਜੂਕੇਸ਼ਨ ਮੇਰਾ ਸਬਜੈਕਟ ਹੈ, ਐਸੀ ਕੋਈ ਸ਼ੱਕ ਨਹੀਂ।
ਹਾਂ,
ਦੇਖੋ, ਅਸਿਸਟੈਂਟ ਇੱਕ ਅਸਿਸਟੈਂਟ ਪ੍ਰੋਫੈਸਰ ਤੋਂ ਲੈ ਕੇ ਹੈੱਡ ਆਫ the department ਬਣ ਕੇ, ਡਾਇਰੈਕਟਰ ਰਿਸਰਚ ਬਣ ਕੇ, ਯੂਨੀਵਰਸਿਟੀ ਦੇ ਵਾਈਸ ਚਾਂਸਲਰ ਬਣ ਕੇ ਦੋ ਦਾ ਤੇ ਚਾਂਸਲਰ ਬਣ ਗਿਆ ਮੈਂ।
ਤੇ ਜੌਹਲ ਸਾਹਿਬ ਇੱਕ
ਚਾਂਸਲਰ ਉੱਤੇ ਤਾਂ ਪੋਸਟ ਹੁੰਦੀ ਨਹੀਂ ਐਜੂਕੇਸ਼ਨ, ਔਰ ਉਹ ਵੀ ਸੈਂਟਰਲ ਗਵਰਨਮੈਂਟ ਦੀ ਯੂਨੀਵਰਸਿਟੀ ਦਾ, ਕਿਸੇ ਪ੍ਰਾਈਵੇਟ ਯੂਨੀਵਰਸਿਟੀ ਦਾ ਨਹੀਂ ਹੈ।
ਹੁੰਦੀ ਨਹੀਂ, ਬਿਲਕੁਲ ਸਹੀ ਗੱਲ ਹੈ ਜੀ, ਛੋਟੀ ਗੱਲ ਨਹੀਂ ਇਹ।
ਹਾਂ, ਐਜੂਕੇਸ਼ਨ ਜਿਹੜੀ ਅਚੀਵਮੈਂਟ ਹੈ ਛੋਟੀ।
ਤੇ ਜੌਹਲ ਸਾਹਿਬ, ਜੇ ਦੇਖਿਆ ਜਾਵੇ ਪੰਜਾਬ ਵਿੱਚ ਐਨ ਆਰ ਆਈ ਨੇ ਹਸਪੀਟਲ ਤਾਂ ਬਹੁਤ ਥਾਈਂ ਬਣਾਏ, ਤੇ ਉਹਨਾਂ ਹਸਪਤਾਲਾਂ ਨੂੰ ਜੇ ਦੇਖਿਆ ਜਾਵੇ ਕਿਤੇ ਜਿੰਦੇ ਲੱਗ ਗਿਆ ਜਾਂ ਖਸਤਾ ਹਾਲਤ 'ਚ ਆ। ਇਹ ਹਸਪੀਟਲ ਜਿਹੜਾ ਆ ਅੱਜ ਜਿੱਦਾਂ ਤੁਸੀਂ ਕਹਿੰਦੇ ਵੀ ਬਿਲਗੇ 'ਚ ਸੀ ਐਮ ਸੀ ਆ, ਤੇ ਇਹਦੇ ਬਾਰੇ ਸਾਡੇ ਲੋਕਾਂ ਦੇ ਵਿੱਚ ਸਵਾਲ ਹੈ ਵੀ ਇਹ ਕਹਿੰਦੇ ਆ ਵੀ ਰੈਫਰ ਕਰ ਦਿੰਦੇ ਆ ਤੇ ਜਾਂ ਇਹ ਹਾਣੀ ਨਹੀਂ
ਹਾਂ, ਮੈਂ ਕੋਈ ਨਹੀਂ ਰੈਫਰ ਨਹੀਂ ਕਰਦੇ, ਰੈਫਰ ਨਹੀਂ ਕਰਦੇ।
ਰੈਫਰਿੰਗ। ਚਲੋ ਜਿਹੜੇ ਨਾ ਕੋਈ ਐਕਸੀਡੈਂਟ ਕੇਸ ਹੁੰਦੇ ਆ,
ਉਹ ਲੈ ਉਹ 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 ਤਾਂ ਹਰ ਹਸਪਤਾਲ ਕਰਦਾ।
ਸੀਟੀ ਸਕੈਨ। ਹਾਂ
ਦੇਖੋ ਨਾ, ਗੱਲ ਇਹ ਆ, ਜੇ ਕੋਈ ਐਕਸੀਡੈਂਟ ਹੁੰਦਾ, ਕੋਈ ਪੁਲਿਸ ਦਾ ਕੇਸ ਹੈ, ਤਾਂ ਅਨਲੈਸ ਵੀ ਪੁਲਿਸ ਨੂੰ ਨਹੀਂ ਕਰ, ਤੁਸੀਂ ਨਹੀਂ ਫੜ ਫੜ ਸਕਦੇ।
ਹਾਂਜੀ ਜੀ
ਪਰ ਇੱਥੇ ਜਿਹੜੇ ਸਭ ਤੋਂ ਵਿਗੜੇ ਹੋਏ ਬੰਦਾ, ਉਹ ਵੀ ਠੀਕ ਹੋਇਆ, ਜਿੱਥੋਂ ਹਰ ਕੋਈ ਜਵਾਬ ਮਿਲ ਗਿਆ ਨਾ, ਉਹ ਜਦ ਉਹ ਜਵਾਬ ਉਹ ਉਹ ਵੀ ਇੱਥੇ ਇਸ ਸਰਜਨ ਨੇ ਕੀਤਾ।
ਹਾਂਜੀ ਜੀ
ਮਤਲਬ ਉਹ ਰਿਪੋਰਟ ਪੇਸ਼ ਕਰਦੇ, ਕੋਈ ਅਸੀਂ ਲੁਕੇ ਤੇ ਰਹਿੰਦੇ।
ਠੀਕ ਹੈ
ਅਬ ਜਦ ਇਹਨੂੰ ਸਾਡੀ ਮੀਟਿੰਗ ਹੁੰਦੀ ਆ, ਡਾਕਟਰ ਸਾਰੀ ਕਾਰਵਾਈ ਦੀ ਰਿਪੋਰਟ ਪੇਸ਼ ਕਰਦਾ ਪਿੰਡ ਕਰਕੇ, ਉਹਨਾਂ ਹੁੰਦਾ ਅਸੀਂ ਸੈਟੀਸਫਾਈ ਹੁੰਦੇ ਤਾਂ ਹੀ ਪੈਸੇ ਦਿੰਦੇ ਆ, ਐਵੇਂ ਥੋੜ੍ਹਾ ਦਿੰਦੇ ਆ।
ਜੀ ਜੀ, ਬਿਲਕੁਲ ਸਹੀ ਗੱਲ ਹੈ
We are not throwing throwing the money.
ਜੀ। ਤੇ ਜੌਹਲ ਸਾਹਿਬ, ਫਿਰ ਇਹ ਸਾਡੇ ਇਲਾਕੇ ਲਈ ਤਾਂ ਬੜੀ ਖੁਸ਼ੀ ਦੀ ਗੱਲ ਆ।
ਸਾਰੇ ਇਲਾਕੇ ਲਈ ਖੁਸ਼ੀ ਦੀ ਗੱਲ ਹੈ, ਤੁਹਾਡੇ ਪਿੰਡ ਲਈ ਥੋੜ੍ਹਾ ਗੱਲ ਨਹੀਂ।
ਨਹੀਂ, ਮੈਂ ਇਲਾਕੇ ਦੀ ਗੱਲ ਕਰ ਰਿਹਾ ਮੈਂ ਵੀ।
ਆਹੋ,
ਤੇ ਅੱਜ ਕੱਲ੍ਹ ਕਸ਼ਮੀਰ ਕੌਰ ਹੋਣਾ ਨੇ ਜਿਹੜਾ ਨਵਾਂ ਸਾਨੂੰ ਇੱਕ ਪ੍ਰੋਗਰਾਮ ਦਿੱਤਾ ਵੀ ਇਤਿਹਾਸਕ ਗੁਰੂ ਘਰ ਸ੍ਰੀ ਗੁਰੂ ਅਰਜਨ ਦੇਵ ਜੀ ਵਿਖੇ ਹਰ ਐਤਵਾਰ ਜਿਹੜਾ ਆ ਉਹ ਦਸ ਤੋਂ ਬਾਰਾਂ ਕੈਂਪ ਲੱਗਦਾ ਆ, ਉੱਥੇ ਮਰੀਜ਼ਾਂ ਨੂੰ ਜਿਹੜਾ ਲੋੜਵੰਦਾਂ ਨੂੰ ਫ੍ਰੀ ਇਲਾਜ ਮਿਲਦਾ।
ਹੂੰ, ਬਹੁਤ ਵਧੀਆ।
ਤੇ ਈ ਰਿਕਸ਼ਾ ਇਹਨਾਂ ਨੇ ਬਿਲਗੇ ਤੋਂ ਸ਼ੁਰੂਆਤ ਕੀਤੀ ਆ।
ਹੂੰ।
ਤੇ ਇਹ ਤੁਹਾਡੀ ਗੱਲ ਸਹੀ ਆ ਵੀ ਹਰ ਸਾਲ ਇਹ
ਦੇਖੋ, ਪੈਸੇ ਲੱਗਦੇ ਆ ਹਰ ਸਾਲ ਇਕੱਠੇ ਕਰ, ਸਾਰਾ ਸਾਲ ਇਕੱਠੇ ਕਰਦੇ ਰਹਿੰਦੇ ਆ, ਫਿਰ ਪੈਸੇ ਲਿਆ ਕੇ ਦਿੰਦੇ ਆ।
ਜੀ
ਪੈਸੇ ਸਾਡੇ ਦੇਖੋ ਇੱਥੇ ਤਾਂ ਹੈ ਨਹੀਂ।
ਜੀ
ਜਿਹਨਾਂ ਕੋਲ ਪੈਸੇ ਹੈਗੇ ਉਹ ਕੇਅਰ ਨਹੀਂ ਕਰਦੇ।
ਜੀ
ਬੜੇ ਬੜੇ ਇੰਡਸਟਰੀਅਲਿਸਟ ਹੈ ਹੈਂ ਇੰਡੀਆ ਦੇ ਵਿੱਚ, ਅਦਾਨੀ, ਅੰਬਾਨੀ, ਕੁਝ ਬਿਰਲੇ ਬਹੁਤ ਹੈ।
ਉਹਨਾਂ ਦੇ ਸ਼ੌਂਕ ਹੀ ਨਹੀਂ ਹੈ ਜੀ।
ਇੱਕ ਸਿਰਫ ਇੱਕ ਇੰਡਸਟਰੀਅਲਿਸਟ ਸੀ, ਉਹ ਸੀ ਟਾਟਾ, ਜਿਹੜਾ ਸੱਠ ਪਰਸੈਂਟ ਆਪਣੀ ਪਰਸਨਲ ਇਨਕਮ ਦਾ ਡੋਨੇਸ਼ਨ ਦਿੰਦਾ ਸੀਗਾ।
ਜੀ ਟਾਟਾ, ਰਤਨ ਟਾਟਾ ਜੀ।
ਇੱਥੇ ਲੁਧਿਆਣੇ ਵਿੱਚ ਕਿਤੇ ਥੋੜ੍ਹਾ ਘੱਟ ਅਮੀਰ ਹੈ।
ਜੀ।
ਮਰਸੀਡੀਜ਼ ਤੁਰੀਆਂ ਫਿਰਦੀਆਂ, ਜਾਗੁਆਰ ਤੁਰੀਆਂ ਫਿਰਦੀਆਂ ਕਾਰਾਂ ਉਹਨਾਂ ਦੇ, ਕੋਈ ਇੱਕ ਆਨਾ ਨਹੀਂ ਦਿੰਦੇ ਉਹ।
ਜੀ ਸਹੀ ਆ।
ਪੈਸੇ ਹੋਣਾ ਔਰ ਪੈਸੇ ਦੇਣ ਦੇ ਵਿੱਚ ਬਹੁਤ ਫਰਕ ਹੁੰਦਾ।
ਬਿਲਕੁਲ।
ਅਮੀਰ ਲੋਕ ਬੜੇ ਬੜੇ ਆ, ਪਰ ਦੇਣ ਵਾਲੇ ਜਿਹੜੇ ਥੋੜ੍ਹੇ ਦੇ ਹੁੰਦੇ ਆ।
ਤੇ ਜੌਹਲ ਸਾਹਿਬ, ਅਹ, ਆਖਰੀ ਸਵਾਲ ਕਰ ਲੈਂਦੇ ਆ ਵੀ ਇਸ ਸੀਐਮਸੀ ਯੂਨਿਟ ਬਿਲਗਾ ਜਨਰਲ ਹਸਪਤਾਲ ਨੂੰ ਲੈ ਕੇ ਤੁਹਾਡੇ ਮਨ 'ਚ ਅਹ, ਅਹ, ਕਿੰਨੀ ਕੁ ਖੁਸ਼ੀ ਆ ਵੀ ਇਸ ਇਲਾਕੇ ਨੂੰ ਤੁਸੀਂ ਲੁਧਿਆਣੇ ਦੇ ਅਹ, ਜਿਹੜਾ
ਦੇਖੋ ਜੀ, ਗੱਲ ਇਹ ਆ, ਮੇਰਾ ਪੰਜਾਬ ਹੈ, ਮੇਰਾ ਇਲਾਕਾ ਹੈ।
ਜੀ।
ਆਈ ਲਵ it. ਸਾਡੇ ਬਜ਼ੁਰਗਾਂ ਦਾ ਇਲਾਕਾ ਹੈ।
ਜੀ।
ਸਾਡੀ ਹੈਰੀਟੇਜ ਹੈ ਇੱਥੇ।
ਜੀ।
ਇਹ ਸਾਡੀ ਮਿੱਟੀ ਹੈ, ਉਹਦਾ ਉਹਦਾ ਮੋਹ ਤਾਂ ਕਦੇ ਜਾ ਹੀ ਨਹੀਂ ਸਕਦਾ।
ਬਿਲਕੁਲ।
ਜਿੰਨੀ ਇਹ ਡਿਵੈਲਪ ਹੋਊ, ਉਨੀ ਖੁਸ਼ੀ ਹੋਊ, ਜਿੰਨੀ ਨਿਕਲੂਗੀ ਉਹਨੇ ਉਹਨੇ ਦੁੱਖ ਹੋਊਗਾ।
ਜੀ, ਤੇ ਸਾਡੀ ਕਿਸਾਨੀ ਨੂੰ ਵੀ ਜਾਂਦੇ ਜਾਂਦੇ ਕੋਈ ਸੇਧ ਦਿਓ।
ਕਿਸਾਨੀ ਬਥੇਰੇ ਇਹ ਤਾਂ ਦਿੱਤੀਆਂ।
ਚਲੋ।
ਦਿੱਤੀਆਂ।
ਅਹ, ਠੀਕ ਆ। ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।